ਦੀ ਇਹ ਪੱਚੀ ਲੱਖ ਦਾ ਇਨਾਮ ਹੈ। ਹੁਣ ਗ੍ਰਾਹਕ ਪੱਚੀ ਲੱਖ ਦੀ ਲਾਟਰੀ ਖੇਲੂਗਾ ਸੌ ਰੁਪਏ ਦੇ ਵਿੱਚ ਜਾਂ ਸੌ ਰੁਪਏ ਦੇ ਵਿੱਚ ਪੰਦਰਾਂ ਲੱਖ ਦੀ ਖੇਲੂ?
ਅਹ ਲੱਕੀ ਵੀਰ ਨੇ ਮੈਨੂੰ ਕੰਟੈਕਟ ਕੀਤਾ ਸੀਗਾ, ਕਿਉਂਕਿ ਐਜ਼ ਅ ਸੋਸ਼ਲ ਵਰਕਰ ਸਾਡੇ ਸ਼ਹਿਰ ਦੇ ਵਿੱਚ ਜਾਂ ਸਾਡੇ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਕਿਸੇ ਨਾਲ ਧੱਕਾ ਹੁੰਦਾ ਤਾਂ ਸਭ ਨੇ ਦੇਖਿਆ ਕਿ
ਬੜੇ ਹੀ ਦੁਖੀ ਦਿਲ ਨਾਲ ਅੱਜ ਮੈਨੂੰ ਕਹਿਣਾ ਪੈ ਰਿਹਾ ਵੀ ਜੋ ਉਹ ਲੋਕ ਆਏ ਸੀ ਮੇਰੇ ਕੋਲ, ਜਿਹੜੇ ਕਿ ਜਿਨ੍ਹਾਂ ਦਾ ਮਾਲਕ ਦਾ ਨਾਮ ਹੈ ਰਕੇਸ਼ ਅੱਛਾ, ਔਰ ਉਹਨਾਂ ਦੇ ਅਧਿਕਾਰੀ ਜਿਹੜੇ ਕਿ ਸੂਰਯਕਾਂਤ ਔਰ ਵਰਿੰਦਰ ਖੱਤਰੀ, ਔਰ ਉਹਨਾਂ ਦਾ ਇੱਕ ਬੰਦਾ ਹੋਰ ਪ੍ਰੇਮ ਤੇ ਡਰਾਈਵਰ ਤੇ ਦੋ ਅੰਨਿਆ।
ਅਸ਼ੋਕਾ ਲਾਟਰੀ ਰੋਪੜ ਦੇ ਮਾਲਕ ਹੇਮੰਤ ਕੱਕੜ, ਜਿਨ੍ਹਾਂ ਵੱਲੋਂ ਡੀਅਰ ਕੰਪਨੀ ਦੇ ਸਟਾਕਿਸਟ ਲੁਧਿਆਣਾ ਤੇ ਆਰੋਪ ਲਗਾਏ ਗਏ ਨੇ। ਉਹਨਾਂ ਦੇ ਵੱਲੋਂ ਉਹਨਾਂ ਨੂੰ ਪੰਜਾਬ ਸਟੇਟ ਦੀਆਂ ਲਾਟਰੀਆਂ ਨਾ ਵੇਚਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਪੰਜਾਬ ਸਰਕਾਰ ਦਾ ਰੈਵਨਿਊ ਦਾ ਨੁਕਸਾਨ ਹੋ ਰਿਹਾ ਹੈ। ਉਹਨਾਂ ਕਿਹਾ ਹੈ ਕਿ ਪ੍ਰੈਵਰ ਕੰਪਨੀ ਦੇ ਮਾਲਕ ਦੇ ਵੱਲੋਂ ਉਹਨਾਂ ਦੀ ਦੁਕਾਨ ਤੇ ਸੂਰੇਕਾਂਤ, ਵਰਿੰਦਰ ਖੱਤਰੀ ਤੇ ਪ੍ਰੇਮ ਕੁਮਾਰ ਦੇ ਨਾਂ ਤੇ ਬੰਦੇ ਨੂੰ ਉਹਨਾਂ ਦੀ ਦੁਕਾਨ ਤੇ ਭੇਜਿਆ ਗਿਆ। ਉਹਨਾਂ ਦੇ ਵੱਲੋਂ ਉਹਨਾਂ ਨੂੰ ਪੰਜਾਬ ਸਟੇਟ ਦੀ ਲਾਟਰੀ ਨਾ ਵੇਚਣ ਦੇ ਲਈ ਮਜਬੂਰ ਕੀਤਾ ਗਿਆ। ਜਦ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਕੰਪਨੀ ਵਾਲਿਆਂ ਨੇ ਹਿੰਮਤ ਕੱਕੜ ਦੇ ਵੱਲੋਂ ਖਰੀਦੀਆਂ ਹੋਈਆਂ ਡੀਅਰ ਲਾਟਰੀ ਦੀਆਂ ਟਿਕਟਾਂ, ਜਿਨ੍ਹਾਂ ਦੀ ਕੀਮਤ ਲਗਭਗ ਨੌਂ ਲੱਖ ਦੇ ਕਰੀਬ ਹੈ, ਜ਼ਬਰਦਸਤੀ ਚੁੱਕ ਕੇ ਲੈ ਗਏ ਨੇ ਤੇ ਉਹਨਾਂ ਨੂੰ ਟਿਕਟਾਂ ਦੀ ਪੇਮੈਂਟ ਵੀ ਵਾਪਸ ਨਹੀਂ ਕੀਤੀ ਹੈ। ਉਹਨਾਂ ਕਿਹਾ ਕਿ ਸਰਕਾਰ ਦੇ ਵੱਲੋਂ ਉਹਨਾਂ ਨੂੰ ਹਰ ਪ੍ਰਕਾਰ ਦੀ ਲਾਟਰੀ ਵੇਚਣ ਦਾ ਅਧਿਕਾਰ ਦਿੱਤਾ ਗਿਆ, ਪਰ ਡੀਅਰ ਕੰਪਨੀ ਵਾਲੇ ਪੰਜਾਬ ਸਟੇਟ ਦੀਆਂ ਟਿਕਟਾਂ ਨਾ ਵੇਚਣ ਦੇ ਲਈ ਉਹਨਾਂ ਨੂੰ ਮਜਬੂਰ ਕਰ ਰਹੇ ਨੇ। ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਜੇਕਰ ਉਹਨਾਂ ਨੇ ਪੰਜਾਬ ਸਟੇਟ ਦੀਆਂ ਲਾਟਰੀਆਂ ਵੇਚਣੀਆਂ ਬੰਦ ਨਾ ਕੀਤੀਆਂ ਤਾਂ ਉਹਨਾਂ ਦਾ ਕਾਰੋਬਾਰ ਹੀ ਬੰਦ ਕਰਵਾ ਦਿੱਤਾ ਜਾਵੇਗਾ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਪ੍ਰਾਈਵੇਟ ਕੰਪਨੀ ਦੇ ਕਰਮਚਾਰੀਆਂ ਦੇ ਵੱਲੋਂ ਜਬਰੀ ਚੁੱਕੀਆਂ ਟਿਕਟਾਂ ਵਾਪਸ ਕਰਵਾਈਆਂ ਜਾਣ ਤੇ ਉਹਨਾਂ ਨੂੰ ਹਰ ਕਿਸਮ ਦੀ ਜੋ ਪੰਜਾਬ ਸਰਕਾਰ ਦੇ ਵੱਲੋਂ ਮਨਜ਼ੂਰਸ਼ੁਦਾ ਟਿਕਟਾਂ ਨੇ, ਉਹ ਵੇਚਣ ਦੀ ਇਜਾਜ਼ਤ ਦਿੱਤੀ ਜਾਵੇ।
ਦੀ ਇਹ ਪੱਚੀ ਲੱਖ ਦਾ ਇਨਾਮ ਹੈ। ਹੁਣ ਗ੍ਰਾਹਕ ਪੱਚੀ ਲੱਖ ਦੀ ਲਾਟਰੀ ਖੇਲੂਗਾ ਸੌ ਰੁਪਏ ਦੇ ਵਿੱਚ ਜਾਂ ਸੌ ਰੁਪਏ ਦੇ ਵਿੱਚ ਪੰਦਰਾਂ ਲੱਖ ਦੀ ਖੇਲੂਗਾ? ਔਰ ਇਹ ਮਹੀਨੇ ਦੇ ਵਿੱਚ ਸਿਰਫ ਇੱਕ ਡਰਾ, ਓਨਲੀ ਵਨ ਡਰਾ ਮੰਥਲੀ, ਔਰ ਇਹ ਜਿਹੜੇ ਹੈਗੇ ਤਿੰਨ ਡਰਾ ਇੱਕ ਹਫ਼ਤੇ ਦੇ ਵਿੱਚ, ਯਾਨੀ ਕਿ ਆਪਣੀ ਲਾਟਰੀ ਨੂੰ ਹੀ ਪ੍ਰਮੋਟ ਕਰ ਰਹੇ ਆ, ਪੰਜਾਬ ਦੀ ਲਾਟਰੀ ਨੂੰ, ਇੱਕ ਮਹੀਨੇ 'ਚ ਇੱਕ ਉਹ ਵੀ ਪੰਦਰਾਂ ਲੱਖ।
ਤੁਸੀਂ ਇਹਨਾਂ ਇਹਨੂੰ ਕੰਪੇਅਰ
ਪ੍ਰਸ਼ਾਸਨ ਤੋਂ ਸਰ ਮੇਰੀ ਇਹੀ ਮੰਗ ਹੈ। ਦੇਖੋ, ਮੈਂ ਇੱਕ ਛੋਟਾ ਜਿਹਾ ਸੇਲਰ ਹਾਂ ਪੰਜਾਬ ਦਾ, ਅਸ਼ੋਕਾ ਲਾਟਰੀ ਦੇ ਨਾਮ ਤੇ ਦੁਕਾਨ ਚਲਾਉਂਦਾ, ਪਿਛਲੇ ਪੱਚੀ ਸਾਲਾਂ ਤੋਂ ਕੰਮ ਕਰ ਰਿਹਾ। ਮੇਰੇ ਕੋਲ ਇਸ ਰੋਜ਼ਗਾਰ ਤੋਂ ਇਲਾਵਾ ਕੋਈ ਹੋਰ ਰੋਜ਼ਗਾਰ ਨਹੀਂ ਹੈ। ਇਸੀ ਰੋਜ਼ਗਾਰ ਦੇ ਸਿਰ ਦੇ ਉੱਪਰ ਸਾਡੇ ਦੁਕਾਨ ਦੇ ਉੱਪਰ ਪੰਜ ਪਰਿਵਾਰਾਂ ਦੇ ਜਿਹੜਾ ਪਾਲਣ ਪੋਸ਼ਣ ਚੱਲ ਰਿਹਾ। ਪੰਜ ਪੰਜ ਬੰਦੇ ਸਾਡੇ ਕੋਲ ਕੰਮ ਕਰ ਰਹੇ ਆ, ਉਹਨਾਂ ਦਾ ਵੀ ਅੱਗੇ ਪਰਿਵਾਰ ਪਲ ਰਿਹਾ। ਮੇਰੀ ਬਸ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਵੀ ਸਖਤ ਕਾਰਵਾਈ ਕਰਕੇ ਮੈਨੂੰ ਮੇਰਾ ਰੋਜ਼ਗਾਰ ਵਾਪਸ ਦਿਲਾਇਆ ਜਾਵੇ, ਤਾਂ ਕਿ ਅੱਗੋਂ ਦੀ ਕਿਸੇ ਪੰਜਾਬੀ ਨਾਲ ਇੱਦਾਂ ਦਾ ਧੱਕਾ ਨਾ ਹੋਵੇ। ਮੇਰੇ ਕੋਲ ਜਿਹੜੇ ਡੀਅਰ ਫਰਮ ਦੇ ਅਧਿਕਾਰੀ ਹੈ ਨਾ, ਜਿਹੜੇ ਮੇਰੇ ਕੋਲ ਡੀਅਰ ਫਰਮ ਦੇ ਅਧਿਕਾਰੀ ਹੈ, ਜੋ ਕਿ ਵਿਸ਼ੇਸ਼ ਡਿਸਟ੍ਰੀਬਿਊਟਰ ਦੇ ਨਾਮ ਦੇ ਉੱਪਰ ਜਾਣੇ ਜਾਂਦੇ ਆ, ਲੁਧਿਆਣਾ ਵਿਖੇ ਦ- ਦਫ਼ਤਰ ਹੈ ਉਹਨਾਂ ਦਾ।
ਉਹ ਲੋਕ ਆਏ ਸੀ ਮੇਰੇ ਕੋਲ ਜਿਹੜੇ ਕਿ ਜਿਨ੍ਹਾਂ ਦਾ ਮਾਲਕ ਦਾ ਨਾਮ ਹੈ ਰਕੇਸ਼ ਅੱਛਾ, ਔਰ ਉਹਨਾਂ ਦੇ ਅਧਿਕਾਰੀ ਜਿਹੜੇ ਕਿ ਸੂਰਯਕਾਂਤ ਔਰ ਵਰਿੰਦਰ ਖੱਤਰੀ, ਔਰ ਉਹਨਾਂ ਦਾ ਇੱਕ ਬੰਦਾ ਹੋਰ ਪ੍ਰੇਮ ਤੇ ਡਰਾਈਵਰ ਤੇ ਦੋ ਅੰਨੇ ਆ। ਦੋ ਅੰਨੇ ਦਾ ਮਤਲਬ ਜਿਹੜਾ ਕਿ ਜਿਹਦੇ ਬਾਰੇ ਸਾਨੂੰ ਨਾਮ ਦਾ ਨਹੀਂ ਪਤਾ, ਉਹ ਸਾਡੇ ਕੋਲ ਆਏ ਸੀਗੇ। ਤਾਂ ਪਹਿਲਾਂ ਤਾਂ ਸਾਨੂੰ ਡਰਾਇਆ ਧਮਕਾਇਆ ਵੀ ਸਾਡੀ ਫਰਮ ਦੀ ਲਾਟਰੀ ਤੋਂ ਬਗੈਰ ਕਿਸੇ ਹੋਰ ਦੀ ਲਾਟਰੀ ਨਹੀਂ ਵੇਚਣੀ, ਕਿਉਂਕਿ ਇਹਨਾਂ ਕੋਲ ਪੰਜਾਬ ਦਾ ਟੈਂਡਰ ਹੈ। ਪੰਜਾਬ ਦੀ ਆੜ ਦੇ ਵਿੱਚ ਇਹ ਆਪਣੀ ਫਰਮ ਨਾਗਾਲੈਂਡ ਦੀ ਲਾਟਰੀਆਂ ਤਾਂ ਵਿ- ਵਿਕਵਾ ਰਹੇ ਆ, ਪਰ ਗੋਆ ਅਗਰ ਗੋਲਡਨ ਅਸੀਂ ਇਹ ਰਾਜਸ਼੍ਰੀ ਵਰਗੀ ਲਾਟਰੀਆਂ ਵੇਚਦੇ ਆ ਤੇ ਸਾਡੇ ਪਰ ਇਹ ਦਬਾਅ ਪਾਉਂਦੇ ਆ ਵੀ ਇਹ ਤੁਸੀਂ ਲਾਟਰੀਆਂ ਨਹੀਂ ਵੇਚਣੀਆਂ। ਦੇਖੋ, ਬਿਜ਼ਨਸ ਦੇ ਵਿੱਚ ਕੰਪੀਟੀਸ਼ਨ ਤਾਂ ਬਥੇਰੇ ਸੁਣੇ ਸੀਗੇ। ਅਗਰ ਤੁਸੀਂ ਕੰਪੀਟੀਸ਼ਨ ਕਰਨਾ ਚਾਹੁੰਦੇ ਆ, ਆਪਣੇ ਬਿਜ਼ਨਸ ਰਾਈਵਲ ਨਾਲ ਕਰੋ। ਇੱਕ ਸੇਲਰ ਨੂੰ ਡਰਾਉਣ ਧਮਕਾਉਣ ਦਾ ਕੀ ਕੰਮ ਹੈ? ਇੱਕ ਸੇਲਰ ਤਾਂ ਇੱਕ ਆਜ਼ਾਦ ਹੈ, ਉਹ ਆਜ਼ਾਦ ਪੰਛੀ ਵਾਂਗੂ ਕੰਮ ਕਰਦਾ, ਜੋ ਕਿ ਸਰਕਾਰ ਤੋਂ ਅਪਰੂਵਡ ਹੈ। ਜੇ ਸਰਕਾਰ ਸਾਨੂੰ ਮਨਾ ਨਹੀਂ ਕਰਦੀ ਤਾਂ ਇੱਕ ਪ੍ਰਾਈਵੇਟ ਕੰਪਨੀ ਦੇ ਕਰਮਚਾਰੀ ਔਰ ਪ੍ਰਾਈਵੇਟ ਕੰਪਨੀ ਦਾ ਮਾਲਕ ਦੀ ਕੀ ਔਕਾਤ ਹੈ ਵੀ ਸਾਨੂੰ ਆ ਕੇ ਰੋਕ ਦੇਵੇ ਉਹ? ਔਰ ਜਿੱਦਾਂ ਕਿ ਮੇਰਾ ਨੁਕਸਾਨ ਹੋਇਆ, ਜਿਹੜਾ ਮੇਰਾ ਮਾਲ ਚੱਕ ਕੇ ਲੈ ਕੇ ਗਏ, ਲਗਭਗ ਨੌਂ ਲੱਖ ਰੁਪਏ ਦਾ ਮਾਲ ਹੈ ਜਿਹੜਾ ਮੇਰਾ ਇਹ ਚੱਕ ਕੇ ਲੈ ਕੇ ਗਏ ਆ ਕਾਊਂਟਰ ਤੋਂ। ਮੇਰੀ ਬਸ ਫਰਿਆਦ ਇਹੀ ਹੈ ਸਰਕਾਰ ਤੇ ਪ੍ਰਸ਼ਾਸਨ ਨੂੰ, ਮੇਰਾ ਮਾਲ ਮੈਨੂੰ ਵਾਪਸ ਬਾਈ ਇੱਜ਼ਤ ਦਵਾਇਆ ਜਾਵੇ ਔਰ ਇਹਨਾਂ ਕੋਲੋਂ ਮੈਨੂੰ ਲਿਖਤੀ ਰੂਪ ਦੇ ਵਿੱਚ ਮਾਫੀਨਾਮਾ ਦਿੱਤਾ ਜਾਵੇ। ਨਹੀਂ ਤਾਂ ਫਿਰ ਜੋ ਇਹਨਾਂ ਖਿਲਾਫ ਬਣਦੀ ਕਾਰਵਾਈ ਹੈ, ਪ੍ਰਸ਼ਾਸਨ ਤੋਂ ਮੇਰੀ ਮੰਗ ਹੈ ਇਹਨਾਂ ਕੋਲੋਂ ਬਣਦੀ ਕਾਰਵਾਈ ਕੀਤੀ ਜਾਵੇ, ਉਹ ਇਹਨਾਂ ਖਿਲਾਫ ਪਰਚਾ ਦਰਜ ਕੀਤਾ ਜਾਵੇ।
ਕਿਹੜੀ ਕਿਹੜੀ ਕੰਪਨੀ?
ਮੇਰੇ ਕੋਲੋਂ ਸਰ ਉਹ ਡੀਅਰ ਫਰਮ ਦੀਆਂ ਆਲ ਟਿਕਟਾਂ, ਜਿਵੇਂ ਕਿ ਡੀਅਰ ਫਰਮ ਪੰਜਾਬ ਦੀਆਂ ਟਿਕਟਾਂ, ਪੰਜਾਬ ਦੋ ਸੌ ਮੰਥਲੀ, ਪੰਜਾਬ ਪੰਜ ਸੌ ਮੰਥਲੀ ਔਰ ਨਾਗਾਲੈਂਡ ਸਟੇਟ ਦੀਆਂ ਸਾਰੀਆਂ ਲਾਟਰੀਆਂ, ਜਿਵੇਂ ਕਿ ਛੇ ਰੁਪਏ ਵਾਲੀ ਲਾਟਰੀ, ਦਸ ਰੁਪਏ ਵਾਲੀ ਲਾਟਰੀ ਔਰ ਦੋ ਇਹਨਾਂ ਦੀ ਪੰਜ ਸੌ ਰੁਪਏ ਵਾਲੀ ਰੱਥ ਯਾਤਰਾ, ਜਿਹੜਾ ਕਿ ਉੱਨੀ ਸੱਤ ਦਾ ਡਰਾ ਹੈ, ਉਹ ਵੀ ਨਾਗਾਲੈਂਡ ਫਰਮ ਵੀ ਡੀਅਰ ਦੀ ਫਰਮ ਹੈ। ਉਹ ਡੀਅਰ ਫਰਮ ਦੀਆਂ ਸਾਰੀਆਂ ਟਿਕਟਾਂ ਮੇਰੇ ਕੋਲ ਇਹ ਆਪਣੀਆਂ ਚੱਕ ਕੇ ਲੈ ਕੇ ਗਏ ਆ। ਸਰ, ਇਹ ਪ੍ਰਮੋਟ ਸਿਰਫ ਆਪਣੀ ਲਾਟਰੀਆਂ ਵੇਚਣ ਨੂੰ ਕਰ ਰਹੇ, ਜਿਹੜੀ ਕਿ ਡੀਅਰ ਫਰਮ ਦੀਆਂ ਲਾਟਰੀਆਂ ਹੈਗੀਆਂ, ਜਿਵੇਂ ਕਿ ਨਾਗਾਲੈਂਡ ਸਟੇਟ ਹੋ ਗਈ, ਅਰੁਣਾਚਲ ਪ੍ਰਦੇਸ਼ ਹੋ ਗਈ ਔਰ ਸਿੱਕਮ ਸਟੇਟ ਹੋ ਗਈ। ਇਹ ਡੀਅਰ ਦੀਆਂ ਆਪਣੀਆਂ ਲਾਟਰੀਆਂ ਹੈਗੀਆਂ। ਉਹ ਪੰਜਾਬ ਦੀ ਆੜ ਦੇ ਵਿੱਚ ਇਹ ਸਾਨੂੰ ਨਾਗਾਲੈਂਡ ਸਟੇਟ ਲਾਟਰੀ ਦੇ ਵੇਚਣ ਦੇ ਦਬਾਅ ਪਾਉਂਦੇ ਆ ਔਰ ਪੰਜਾਬ ਦਾ ਅਕਸ ਵੀ ਕਿਤੇ ਨਾ ਕਿਤੇ ਖਰਾਬ ਹੁੰਦਾ, ਪੰਜਾਬ ਦਾ ਰੈਵਨਿਊ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਖਰਾਬ ਹੁੰਦਾ, ਕਿਉਂਕਿ ਪੰਜਾਬ ਦਾ ਚੌਵੀ ਲਾਟਰੀਆਂ ਦਾ ਟੈਂਡਰ ਇਹਨਾਂ ਨੇ ਲਿੱਤਾ ਪਿਆ ਔਰ ਪ੍ਰਸ਼ਾਸਨ ਦੇ ਮੂੰਹ ਦੇ ਵਿੱਚ ਇਹਨਾਂ ਨੇ ਲੋਲੀਪੌਪ ਦੇਤਾ ਔਰ ਜਨਤਾ ਦੇ ਮੂੰਹ ਦੇ ਵਿੱਚ ਵੀ ਲੋਲੀਪੌਪ ਦਿੱਤਾ ਵੀ ਇਹਨੂੰ ਚੂਸੀ ਜਾਓ। ਇੱਕ ਲਾਟਰੀ ਪੰਜਾਬ ਦੀ ਚੱਲ ਰਹੀ ਹੈ ਔਰ ਨਾਗਾਲੈਂਡ, ਸਿੱਕਮ ਦੀਆਂ ਜਿਹੜੀਆਂ ਲਾਟਰੀਆਂ ਹੈਗੀਆਂ, ਉਹ ਘੱਟੋ ਘੱਟ ਦਿਨ ਦੇ ਵਿੱਚ ਸੱਤ ਤੋਂ ਅੱਠ ਡਰਾ ਹੈ। ਸੱਤ ਤੋਂ ਅੱਠ ਡਰਾ ਇਹ ਆਪਣੇ ਚਲਾ ਰਹੇ ਆ, ਤਾਂ ਪੰਜਾਬ ਦੇ ਸਾਨੂੰ ਪੰਜਾਬ ਕੀ ਹੋ ਗਿਆ ਸਾਡੇ ਪੰਜਾਬ ਨੂੰ ਵੀ ਇਹਨਾਂ ਦੇ ਦਬਾਅ ਥੱਲੇ ਆ ਗਿਆ, ਜਿਹੜੀ ਕਿ ਚੌਵੀ ਲਾਟਰੀਆਂ ਦਾ ਟੈਂਡਰ ਦੇ ਕੇ ਵੀ ਇੱਕ ਲਾਟਰੀ ਡੇਲੀ ਚਲਾ ਰਹੇ ਆ। ਹੁਣ ਇੱਕ ਲਾਟਰੀ ਡੇਲੀ ਦੇ ਵਿੱਚ ਸਾਡੀ ਦੁਕਾਨ ਦਾ ਖਰਚਾ ਨਹੀਂ ਪੂਰਾ ਹੁੰਦਾ, ਇਸ ਕਰਕੇ ਸਾਨੂੰ ਅਦਰ ਲਾਟਰੀਆਂ ਦਾ ਸਹਾਰਾ ਲੈਣਾ ਪੈਂਦਾ। ਉਹ ਅਦਰ ਲਾਟਰੀਆਂ ਦਾ ਅਗਰ ਅਸੀਂ ਸਹਾਰਾ ਲੈਂਦੇ ਆ ਤਾਂ ਇਹ ਨਾਗਾਲੈਂਡ ਸਟੇਟ ਵਾਲੇ ਜਿਹੜੇ ਡੀਅਰ ਫਰਮ ਦੇ ਮਾਲਕ ਆ, ਇਹ ਸਾਨੂੰ ਸਿਰਫ ਆਪਣੀਆਂ ਲਾਟਰੀਆਂ ਵੇਚਣ ਦੇ ਹੀ ਉਹ ਕਰਦੇ ਆ, ਜਦ ਕਿ ਇਹ ਗੈਰ ਕਾਨੂੰਨੀ ਹੈ, ਅਪਰਾਧ ਹੈ, ਕ੍ਰਾਈਮ ਹੈ। ਇਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ। ਇਸ ਦਾ ਰੈਵਨਿਊ ਬਹੁਤ ਖਰਾਬ ਹੋ ਰਿਹਾ ਜੀ। ਇਸ ਦੇ ਵਿੱਚ ਪੰਜਾਬ ਦਾ ਜਿਹੜਾ ਪੰਜਾਬ ਦੇ ਰੈਵਨਿਊ ਨੂੰ ਰੋਕਦਾ ਹੈ, ਪੰਜਾਬ ਦੀ ਲਾਟਰੀ ਦੀ ਸੇਲ ਨੂੰ ਰੋਕਦਾ, ਉਹ ਵੀ ਇੱਕ ਦੇਸ਼ ਦਰੋਹ ਦਾ ਮਾਮਲਾ ਹੀ ਬਣਦਾ ਮੇਰੇ ਹਿਸਾਬ ਨਾਲ। ਸੁਪਰੀਮ ਕੋਰਟ ਕਹਿੰਦੀ ਹੈ ਵੀ ਇਹ ਦੇਸ਼ ਦਰੋਹ ਦਾ ਮਾਮਲਾ ਹੈ, ਕਿਉਂਕਿ ਅਸੀਂ ਪੰਜਾਬ ਦੀ ਸੇਲ ਨੂੰ ਖਰਾਬ ਨਹੀਂ ਕਰ ਸਕਦੇ, ਪੰਜਾਬ ਦੇ ਅਕਸ ਨੂੰ ਖਰਾਬ ਨਹੀਂ ਕਰ ਸਕਦੇ ਔਰ ਪੰਜਾਬ ਦੇ ਰੈਵਨਿਊ ਨੂੰ ਜਿਹੜਾ ਰੋਕਦਾ ਹੈ, ਉਹ ਇਹ ਇੱਕ ਸੰਗੀਨ ਜੁਰਮ ਹੈ।
ਅਹ ਲੱਕੀ ਵੀਰ ਨੇ ਮੈਨੂੰ ਕੰਟੈਕਟ ਕੀਤਾ ਸੀਗਾ, ਕਿਉਂਕਿ ਐਜ਼ ਅ ਸੋਸ਼ਲ ਵਰਕਰ ਸਾਡੇ ਸ਼ਹਿਰ ਦੇ ਵਿੱਚ ਜਾਂ ਸਾਡੇ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਕਿਸੇ ਨਾਲ ਧੱਕਾ ਹੁੰਦਾ ਤਾਂ ਸਭ ਨੇ ਦੇਖਿਆ ਕਿ ਮੈਂ ਹਮੇਸ਼ਾ ਅੱਗੇ ਹੋ ਕੇ ਉਹਨਾਂ ਦੇ ਲਈ ਖੜੀ ਹਾਂ। ਸੋ ਦੇਖੋ, ਵੀਰ ਦਾ ਰੁਜ਼ਗਾਰ ਹੈ ਇਹਦੇ ਨਾਲ, ਔਰ ਮੇਨ ਗੱਲ ਕਿ ਸਰਕਾਰ ਵੱਲੋਂ ਅਲਾਓ ਹੈ। ਜੇ ਕੰਪਨੀਆਂ ਵਾਲੇ ਧੱਕਾ ਕਰਦੇ ਆ ਤਾਂ ਸਾਨੂੰ ਰਿਟਨ ਦੇ ਵਿੱਚ ਲਿਆ ਕੇ ਇਹ ਵੀਰ ਨੂੰ ਦੇ ਦੇਣ, ਤਾਂ ਨੈਚੁਰਲ ਜਿਹੀ ਗੱਲ ਆ, ਉਹ ਨਹੀਂ ਸੇਲ ਕਰਨਗੇ। ਪਰ ਨਹੀਂ, ਸਰਕਾਰ ਨੇ ਕਿਹਾ ਹੋਇਆ, ਸਰਕਾਰ ਵੱਲੋਂ ਅਲਾਉਡ ਹੈ, ਸਾਰੀਆਂ ਕੰਪਨੀਆਂ ਅਹ ਜਿਹੜੀ ਵੀ ਕੋਈ ਲੋਟਰੀ ਸੇਲ ਕਰਦੇ ਆ, ਉਹਨਾਂ ਦਾ ਰੈਵਨਿਊ ਹੈ ਜਿਹੜਾ ਸਰਕਾਰ ਨੂੰ ਉਹ ਬਰਾਬਰ ਜਾਂਦਾ ਹੈ। ਸੋ ਬਿਲਕੁਲ ਜਿਹੜਾ ਇਹ ਧੱਕਾ ਕੀਤਾ ਗਿਆ ਹੈ ਗਲਤ ਹੈ, ਇਹਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਜੇ ਫੇਰ ਵੀ ਪ੍ਰਸ਼ਾਸਨ ਨੂੰ ਕਿਤੇ ਕੋਈ ਸ਼ੱਕ ਹੈ ਤਾਂ ਉਹ ਇਹਨਾਂ ਦਾ ਵੀ ਖੁਦ ਕਹਿ ਰਹੇ ਨੇ ਕਿ ਤੁਸੀਂ ਚੈੱਕ ਕਰ ਸਕਦੇ ਹੋ, ਜੇ ਮੇਰੀ ਕੋਈ ਲਾਟਰੀ ਗਲਤ ਨਿਕਲਦੀ ਹੈ ਜਾਂ ਕੋਈ ਡੁਪਲੀਕੇਟ ਨਿਕਲਦੀ ਹੈ ਤਾਂ ਤੁਸੀਂ ਪਹਿਲਾਂ ਪਰਚਾ ਮੇਰੇ ਤੇ ਕਰੋ। ਇਸ ਤੋਂ ਵੱਡਾ ਪ੍ਰੂਫ ਹੈ ਜਿਹੜਾ ਹੋਰ ਆਪਾਂ ਕੀ ਦੇ ਸਕਦੇ ਹਾਂ? ਸੋ ਇਹ ਜਿਹੜਾ ਧੱਕਾ ਹੋ ਰਿਹਾ, ਇਹ ਇਹਨਾਂ ਨੂੰ ਬੰਦ ਕਰਨਾ ਪੈਣਾ।